ਵਜਨ ਤਾਂ ਹੋਊਗਾ 180 80 ਦੇ ਨੇੜੇ ਜੀ, 70 75 ਦੀ। 55,000 ਰੁਪਇਆ ਲੱਗਿਆ ਜੀ।
ਅੱਛਾ, 1.5 ਲੱਖ।
ਡੇਢ ਮੁੱਲ ਕਰਦੇ ਜੀ। ਹਾਂਜੀ।
55 ਉਰੇ ਲਾ ਕੇ ਗਿਆ।
ਹਾਂਜੀ।
ਕੌਣ?
ਖੇਤੀਬਾੜੀ ਬਸ ਆਏਗਾ, ਉਹ ਮੁੰਡੇ ਕੋਲ 20 22 ਕਿੱਲੇ, ਸਾਡੇ ਕੋਲ 5-7 ਕਿੱਲੇ ਜੀ।
ਲਓ ਜੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਖੜਾਂਗੇ ਇਸ ਸਮੇਂ, ਬੱਕਰੀਆਂ ਦੀ ਮੰਡੀ ਸ਼ਨੀਵਾਰ ਨੂੰ ਲੱਗਦੀ ਆ। ਬਾਈ ਪਿੱਛੇ ਜੇ ਕਰੀ ਥੋੜਾ ਜਿਹਾ ਤੇ ਪਹੁੰਚ ਸਕਦੇ ਹੋ ਮੰਡੀ ਦੇ ਵਿੱਚ।
ਆਜੋ ਪੁੱਤ।
ਬੱਕਰੇ ਬਾਈ ਹੋਰਾਂ ਕੋਲੇ ਬੱਕਰਾ ਸੀ ਤੇ ਬੱਕਰੀਆਂ ਸੀ ਬਹੁਤ ਸੋਹਣੀਆਂ। ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦੇਣਾਗਾ। ਤੇ ਕੰਮ ਦੀਆਂ ਚੀਜ਼ਾਂ ਨੇਗੀਆਂ, ਪਾਲਣ ਵਾਲੀਆਂ ਚੀਜ਼ਾਂ ਨੇ, ਵਧੀਆ ਬਰੀਡਿੰਗ ਵਾਲੀਆਂ ਚੀਜ਼ਾਂ ਨੇਗੀਆਂ। ਬਹੁਤ ਮੋਟੇ ਹੱਡ ਦਾ ਬੱਕਰਾ ਬਾਈ ਹੋਰਾਂ ਕੋਲੇ। ਗੱਲਬਾਤ ਕਰਦੇ ਹਾਂ ਹੁਣ ਆਪਾਂ ਬਾਈ ਹੋਰਾਂ ਦੇ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਵਧੀਆ ਬਾਈ ਜੀ, ਤੁਸੀਂ ਦੱਸੋ?
ਕੀ ਨਾਮ ਆਪਣਾ?
ਮੇਰਾ ਨਾਂ ਨੀਟਾ ਬਾਈ, ਪਿੰਡ ਧਾਮਕੋਟ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਕੀ ਹੈ ਆਪਣੇ ਕੋਲੇ ਅੱਜ, ਕੀ ਦਿਖਾ ਰਹੇ ਆ? ਪਹਿਲਾਂ ਬੱਕਰੇ ਤੋਂ ਸ਼ੁਰੂ ਕਰੀਏ ਜੇ।
ਹਾਂ, ਪਹਿਲਾਂ ਬੱਕਰਾ ਆਪਣੇ ਕੋਲ ਬਰੀਡਰ ਹੈ ਜੀ, ਫਰੈਸ਼ 8 ਦੰਦ ਹੈ ਜੀ।
ਅੱਛਾ,
3.5 ਸਾਲਾਂ ਦੀ ਉਮਰ ਹੈ ਇਹਦੀ।
3.5 ਸਾਲਾਂ ਦੀ। ਥੋੜਾ ਇੱਧਰ ਨੂੰ ਰੱਖਿਓ।
ਹਾਂਜੀ
ਬੱਕਰਾ ਸਾਊ ਆ ਨਾ?
ਹਾਂਜੀ।
ਜਿਵੇਂ ਬੱਕਰੀਆਂ ਤੇ ਖੜਾ ਹੈਗਾ ਕੋਈ ਐ ਨਹੀਂ ਉਲ ਉਲ ਨਹੀਂ ਕਰਦਾ।
ਨਸ ਜੰਮਾ ਸਾਊ ਹੈ ਜੀ, ਕੋਈ ਚੱਕਰ ਹੀ ਨਹੀਂ ਜੀ।
ਦੰਦ ਕਿੰਨੇ ਕਿੰਨੇ ਗਏ?
ਦੰਦ ਫਰੈਸ਼ 8 ਦੰਦ ਨਵੇਂ ਜੀ।
ਵਜਨ ਦਾ ਕੀ ਹਿਸਾਬ ਕਿਤਾਬ ਹੋਊਗਾ?
ਵਜਨ ਤਾਂ ਹੋਊਗਾ 180 80 ਦੇ ਨੇੜੇ ਜੀ, 70 75 ਦੀ।
ਦੇਖਣ ਨੂੰ ਤਾਂ ਵੱਧ ਲੱਗ ਰਿਹਾ ਬਾਈ ਯਾਰ, ਤੂੰ ਘੱਟ ਦੱਸ ਰਹੇਗਾ ਆ।
ਬਾਕੀ ਆਪਾਂ ਤੋਲਿਆ ਨਹੀਂ ਜੀ, ਤੁਹਾਨੂੰ ਗੈਸ ਹੀ ਦੱਸਿਆ।
ਅੱਛਾ, ਅੰਦਾਜ਼ੀ ਦੱਸਿਆ, ਅੰਦਾਜ਼ਾ ਗੈਸ ਹੈ।
ਹਾਂਜੀ, ਹੋ ਸਕਦਾ 2 ਤੋਂ ਬਾਹਰ ਹੋਵੇ ਜੀ, ਆਪਾਂ ਕਿਹੜਾ ਕਦੇ ਕੰਡੇ ਤੇ ਚੜਾਇਆ ਜੀ।
ਝਾਲਰ ਦਿਖਾਈ ਤਾਂ।
ਤਾਂ ਚੱਕ ਪੁੱਤ ਮੂੰਹ।
ਤੁਹਾਡੇ ਕੋਲ ਕਦੋਂ ਤੋਂ ਬਰੀਡਰ ਇਹ?
ਸਾਡੇ ਕੋਲੇ ਹੋ ਗਿਆ 1.5 ਸਾਲ ਇਹਨੂੰ ਜੀ।
1.5 ਸਾਲ।
ਹਾਂਜੀ, ਬੱਚਾ ਹੀ ਲਿਆ ਸੀ, 1.5 ਸਾਲ ਦਾ ਹੀ ਸੀ ਉਦੋਂ ਇਹ ਜੀ।
1.5 ਸਾਲ ਦਾ ਬੱਚਾ ਲਿਆ ਸੀਗਾ।
ਹਾਂਜੀ।
ਕੀ ਰਿਜ਼ਲਟ ਪਾਇਆ?
ਰਿਜ਼ਲਟ ਬਹੁਤ ਸੋਹਣਾ, ਪੱਠਾਂ ਆਈਆਂ ਘਰੇ ਜੀ।
ਅੱਛਾ,
ਪੱਠਾਂ ਬਹੁਤ ਚੰਗੀਆਂ ਜੀ, ਤੁਹਾਨੂੰ ਵੀਡੀਓ ਭੇਜ ਦਿਆਂਗੇ, ਲਾ ਦਿਓ ਵਿੱਚ। ਲਾਲ ਲੋਹੀਆਂ ਪੱਠਾਂ ਆਈਆਂ, ਕਾਲੀਆਂ ਜੀ।
ਪੂਰਾ ਰਿਜ਼ਲਟ ਹੈਗਾ ਇਹਦੇ ਵਾਂਗੂ?
ਹਾਂਜੀ।
ਠੀਕ ਹੈ।
ਰਿਜ਼ਲਟ ਤਾਂ ਇਹਦੇ ਨਾਲੋਂ ਵੀ ਦੁੱਗਣਾ ਜੀ, ਪੱਠਾਂ ਦੇ ਕੰਨ ਕੁੰਨ, ਹਾਈਟ ਹੂਈਟ ਬਹੁਤ ਡਬਲ ਆ। 4-4 ਮਹੀਨਿਆਂ ਦੀਆਂ ਐਡੀਆਂ ਐਡੀਆਂ ਪੱਠਾਂ ਜੀ।
ਅੱਛਾ, ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ ਘਰ?
ਹਾਂਜੀ। ਬੱਕਰੀਆਂ ਹੈਗੀਆਂ ਸਾਡੇ ਕੋਲ 50 ਕੁ ਨਗ ਹੈ ਜੀ।
ਕਦੋਂ ਤੋਂ?
ਸਾਰੇ ਜੀ। ਸਾਨੂੰ 3 ਕੁ ਸਾਲ ਹੋ ਗਏ ਜੀ।
3 ਕੁ ਸਾਲ। 3 ਸਾਲ ਤੋਂ ਵਧੀਆ ਚੱਲ ਰਿਹਾ?
ਹਾਂਜੀ। 3 ਸਾਲ ਤੋਂ ਬਸ ਜਾਨਵਰ ਹੀ ਬਣਾਏ ਆ ਜੀ ਹਜੇ ਤਾਂ।
ਹਲੇ ਤਾਂ ਜਾਨਵਰ ਬਣਾਇਆ।
ਹਾਂਜੀ।
ਜਾਨਵਰ ਬਣਾਉਣ ਤੇ ਹੀ ਬਹੁਤ ਸਮਾਂ ਲੱਗ ਜਾਂਦਾ। ਕਿੰਨੇ ਜਾਨਵਰ ਲੈ ਜਾਂਦੇ ਸੀ ਪਹਿਲਾਂ?
ਜਾਨਵਰ 5-7 ਲਏ ਸੀ ਪਹਿਲਾਂ ਜੀ, ਫਿਰ ਕੋਈ ਪੱਠਾਂ ਪੁੱਠਾਂ ਸੂਪੀਆਂ ਵਿੱਚ 2-4 ਬਦਲਤੇ ਜੀ।
ਹਾਂ ਹਾਂ,
ਹੁਣ ਹੋ ਗਏ 40-45 ਨਗ ਹੋ ਗਈ ਜੀ।
ਠੀਕ ਹੈ। ਤੇ ਸਾਂਭ ਸੰਭਾਲ ਦਾ ਕਿਵੇਂ ਰੱਖਦੇ ਹੋ, ਘਰੇ ਜਾਂ ਫਾਰਮ ਤੇ ਜਾਂ ਆਪਣਾ ਹਨਾ?
ਆਪਣੇ ਫਾਰਮ ਵੀ ਹੈਗਾ, ਘਰੇ ਵੀ ਸਾਂਭਦੇ ਆ ਜੀ, ਬਾਹਰ ਵੀ ਚਾਰ ਕੇ ਲਿਆਉਂਦੇ ਆ।
ਚਾਰ ਕੇ ਵੀ ਨਹੀਂ ਲਿਆਉਂਦੇ? ਬਾਹਰ ਵੀ ਆ।
ਹਾਂਜੀ ਹਾਂਜੀ।
ਦੋ ਤਿੰਨ ਚੀਜ਼ਾਂ ਹੁੰਦੀਆਂ ਤਾਂ ਬੰਦਾ ਘਾਟੇ 'ਚ ਨਹੀਂ ਆਉਂਦਾ ਨਾ।
ਆ ਹੁਣ 2 ਮਹੀਨੇ ਹੋ ਗਏ, ਹੁਣ ਬਾਹਰ ਹੁੰਦੀਆਂ ਜੀ।
ਓਕੇ,
ਪਹਿਲਾਂ ਜਦੋਂ ਵਢਾਈ ਵਢੂਈ ਵੇਲੇ ਉਦੋਂ ਕਣਕ ਕੁਣਕ ਵੱਢਦੇ ਸੀ, ਉਦੋਂ ਘਰੇ ਸੀਗੀਆਂ ਜੀ।
ਉਦੋਂ ਘਰੇ ਸੀਗੀਆਂ।
ਹਾਂਜੀ
ਹੁਣ ਵੇਚਣੇ ਸ਼ੁਰੂ ਕਰਿਆ ਫਿਰ?
ਹਾਂਜੀ।
ਅੱਛਾ, ਨਹੀਂ ਪਹਿਲਾਂ ਇੱਕ ਅੱਧਾ ਬੱਚਾ ਵੀ ਨਹੀਂ ਵੇਚੇਗਾ?
ਨਹੀਂ, ਮੇਮਣੇ ਵੇਚੇ ਆ ਜੀ, ਪੱਠਾਂ ਪੱਠਾਂ ਰੱਖ ਲਈਆਂ, ਮੇਮਣੇ ਵੇਚਤੇ ਜੀ।
ਕੀ ਕੀ ਭਾਅ ਨੂੰ? ਕੀ ਕੀ ਭਾਅ ਨੂੰ?
ਮੇਮਣੇ ਦਰਮਿਆਨੇ ਜਿਹੇ ਰੇਟ 'ਚ ਹੀ ਵੇਚੇ ਜੀ, 7-7 ਦੇ, 8-8 ਹਜ਼ਾਰ ਦੇ, 5-5 ਦੇ ਵੀ ਦਿੱਤੇ ਆ ਵਿੱਚ ਜੀ।
ਛੋਟੇ ਕਿ ਵੱਡੇ?
ਬੱਕਰੀਆਂ ਛੋਟੀਆਂ ਸੀ ਆਪਣੇ ਕੋਲੇ ਪਹਿਲਾਂ ਜੀ, ਉਹਨਾਂ ਦਰਮਿਆਨੇ ਜੇ ਮੇਮਣੇ ਸੀ, ਕੋਈ 5 ਦਾ, ਕੋਈ 7 ਦਾ ਜੀ, ਇੰਨੇ ਇੰਨੇ ਦੇ ਵੇਚੇ।
ਅੱਛਾ, ਉਵੇਂ ਵੇਚਤੇ।
ਹਾਂਜੀ।
ਠੀਕ ਹੈ।
ਲੈ ਵੀ ਆਹ ਬੱਕਰਾ ਦੁਬਾਰੇ ਉਹਨਾਂ ਨੂੰ ਕੱਢ, ਹੱਡ ਬੜਾ ਮੋਟਾ। ਹੁਣ ਇਹਦਾ ਮੰਗਿਆ ਕੀ ਹੈਗਾ?
ਹਾਂ, ਇਹਦਾ ਰਿਜ਼ਲਟ ਹੁਣ ਆਇਆ ਸਾਡੇ ਕੋਲੇ ਜੀ।
ਰਿਜ਼ਲਟ ਤਾਂ ਠੀਕ ਹੈ ਵੀਰੇ, ਮੰਗਿਆ ਕੀ ਹੈ ਮੁੱਲ ਇਹਦਾ ਅੱਜ?
ਹਾਂਜੀ, ਮੁੱਲ ਤਾਂ ਇਹਦਾ 3.5 ਲੱਖ ਹੈ ਜੀ।
3.5 ਲੱਖ। ਉਹ ਵੇਚਣਾ ਨਹੀਂ ਗਾ
ਹਾਂਜੀ, ਊਂ ਵੇਚਣਾ ਤਾਂ ਹੈ ਹੀ ਨਹੀਂ ਬਸ ਜੀ, ਜੇ ਕੋਈ ਲਾਊਗਾ ਚੰਗੇ ਪੈਸੇ ਦੇ ਵੀ ਦੇਵਾਂਗੇ।
ਇਹ। ਨਾਲ ਕਾਹਦੇ ਵਾਸਤੇ ਲਿਆਂਦਾ ਜੀ ਮਾਹਰ?
ਇਹਦਾ ਕਈ ਵਾਰੀ ਕੋਈ ਆ ਜਾਂਦਾ ਵਧੀਆ ਪੈਸੇ ਲਾਉਣ ਵਾਲਾ ਜੀ, ਦੇ ਵੀ ਦੇਵਾਂਗੇ।
ਅੱਛਾ, ਵੀ ਤਾਂ ਲਿਆਂਦਾ, ਉੱਦਾਂ ਨਹੀਂ ਦੇਣਾ ਹੈਗਾ।
ਹਾਂਜੀ, ਆਪਣੇ ਕੋਲੇ ਰਿਜ਼ਲਟ ਆ ਗਿਆ ਇਹਦਾ ਜੀ। ਇੱਕ ਲਾਲ ਲੋਹਾ ਬੱਕਰਾ ਹੋਰ ਆਪਣੇ ਕੋਲ ਇਹਦੇ ਨਾਲ ਦਾ ਹੀ ਘਰੇ ਖੜਾ ਜੀ।
ਠੀਕ ਹੈ।
ਹਾਂਜੀ, ਇਹ ਮੁਸਤਾਕ ਡਾਕਟਰ ਵਾਲੀ ਲਾਈਨ ਚੋਂ ਆ ਗਿਆ, ਜੱਗ ਕਲੀਆਂ ਚ ਜੀ।
ਅੱਛਾ, ਉਹ ਲਾਈਨ 'ਚੋਂ ਆ ਗਿਆ।
ਹਾਂਜੀ, ਸਾਡੇ ਨਾਲ ਹੀ ਹੈ ਪਿੰਡ ਬੁਰਜ ਰਾਠੀ ਉਹਨਾਂ ਦਾ ਜੀ, ਡਾਕਟਰ ਮੁਸਤਾਕ ਦਾ ਪਿੰਡ ਜੀ।
ਬਹੁਤ ਸੋਹਣੀ ਚੀਜ਼ ਹੈ ਜੀ। ਤੁਸੀਂ ਕਿੰਨਾ ਤੋਂ ਲਿਆ? ਤੁਸੀਂ ਉਹਨਾਂ ਤੋਂ ਹੀ ਲਿਆ ਸੀ?
ਨਹੀਂ, ਉਹ ਬੱਕਰੀ ਸੀ ਆਪਣੇ ਦੋਸਤ ਨੇ ਜੀ, ਕ੍ਰਾਸ ਕਰਾਈ ਸੀ ਉਹਨਾਂ ਤੋਂ, ਉਹਦਾ ਆਪਾਂ ਬੱਚਾ ਲੈ ਲਿਆ ਜੀ।
ਅੱਛਾ, ਉਹਨਾਂ ਦੇ ਬੱਕਰੇ। ਓਕੇ।
ਹਾਂ, ਉਹ ਵੀ ਮੁੰਡਾ ਗਰੀਬ ਘਰੋਂ ਹੀ ਸੀ ਜੀ, ਉਹਨੇ ਘਰ ਘੁਰ ਪਾਉਣਾ ਸੀ, ਮਜਬੀ ਸਿੱਖਾਂ ਦਾ ਮੁੰਡਾ ਸੀ।
ਅੱਛਾ,
ਤੇ ਉਹਨੇ ਕਹਿੰਦਾ ਯਾਰ ਮੇਰਾ ਵਧੀਆ ਭਾਅ ਚ, ਕਹਿੰਦਾ ਚੱਲ ਤੁਸੀਂ ਲੈ ਲਓਗੇ, ਤੁਹਾਨੂੰ ਪਤਾ ਵੀ ਆਪਾਂ ਇਹਨਾਂ ਤੋਂ ਕ੍ਰਾਸ ਕਰਾਈਏ ਜੀ।
ਠੀਕ ਹੈ।
ਤਾਂ ਕਰਕੇ ਸਾਨੂੰ ਉਦੋਂ ਭਾਅ ਨਾਲ ਮਿਲ ਗਿਆ ਸੀ।
ਤੇ ਆ ਹੁਣ ਬੱਕਰੀਆਂ ਬਾਈ,
ਬੱਕਰੀਆਂ ਦੇਖ ਲਓ ਜੀ।
ਇਹ ਵੇਚਣੀਆਂ ਨੇ?
ਹਾਂ, ਬੱਕਰੀਆਂ ਸੇਲ ਹੈ ਜੀ।
ਠੀਕ ਹੈ। ਇਹਦਾ ਕੀ ਮੰਗਿਆ ਹੈਗਾ?
ਇਹਦਾ 35,000 ਜੀ।
ਨਾਲ ਕੀ ਹੈ ਇਹਦੇ? ਗੱਭਣ ਸਾਰੀਆਂ ਇਹ ਤੋਂ?
ਗੱਬਣਾ ਸਾਰੀਆਂ ਜੀ, ਬੱਚੇ ਹੈ ਨਹੀਂ ਜੀ। ਹਾਂਜੀ, ਹਾਂ, ਇਹ ਤੋਂ ਹੀ ਗੱਬਣਾ ਜੀ।
ਠੀਕ ਹੈ।
ਲਾਲ ਲੋਹਾ ਬੱਕਰਾ ਸਾਡੇ ਕੋਲ, ਉਹ ਛੱਡਿਆ ਨਹੀਂ ਐਤਕੀ ਅਸੀਂ ਜੀ, ਇਹਦਾ ਰਿਜ਼ਲਟ ਹੀ ਲਿਆ।
ਦੰਦਾਂ ਦੀ ਕਿਵੇਂ ਹੈਗੀ ਇਹ?
ਦੰਦਾਂ ਦੀ ਨਵੇਂ ਹੈ ਜੀ।
ਪਹਿਲਾਂ ਸੂਏ
ਸੂਏ ਤਾਂ ਇਹ ਸਾਡੇ ਕੋਲੇ ਤਾਂ ਹੁਣੀ ਆਈ ਹੈ ਜੀ।
ਤੁਹਾਡੇ ਕੋਲ ਆਈ?
ਨਾ ਜੀ, ਨਾ ਜੀ, ਗੱਬਣ ਦੀ ਗਾਰੰਟੀ ਹੈ ਜੀ।
ਸੂਈ ਦੀ ਨਹੀਂ, ਗੱਭਣ ਦੀ ਗਾਰੰਟੀ ਦੇਣਾ। ਠੀਕ ਹੈ।
ਸਾਡੇ ਕੋਲ ਹੀ ਹੋਈ ਹੈ ਗੱਬਣ ਹੀ, ਖਾਲੀ ਲਈ ਸੀ ਆਪਾਂ ਜੀ, ਢੇਰੀ ਜਾਂ ਮੁੰਡੇ ਨੇ ਲਈ ਸੀ ਆਪਣੇ ਦੋਸਤ ਨੇ ਜੀ, ਉਹਨੇ ਖਾਲੀ ਲਈ ਸੀ ਗੱਬਣ, ਆਹੀ ਬੱਕਰੇ ਤੋਂ ਹੋ ਗਈ, ਗਾਰੰਟੀ ਹੈ ਜੀ।
ਠੀਕ ਹੈ, ਗਾਰੰਟੀ ਆ ਨਾ? ਓਕੇ। ਆ ਹੁੰਦਾ ਨਾ।
ਸਾਰੇ ਜਾਨਵਰਾਂ ਦੀ ਗਾਰੰਟੀ ਹੈ ਗੱਬਣਾ ਦੀ ਤਾਂ ਜੀ।
ਆ ਹੋਰ ਵੀ ਦਿਖਾ ਦੇ ਬਾਈ ਬਣ ਕੇ ਇੱਧਰ ਫੜ ਕੇ।
ਆਹ ਦੇਖ ਲਓ ਬੱਕਰੀ ਜੀ, ਬਹੁਤ ਚੰਗੀ ਹੈ।
ਤੁਸੀਂ ਰਿਜ਼ਲਟ ਵੀ ਨਾਲ ਲਿਆਉਣਾ ਸੀ ਵੀ ਬੱਕਰੇ ਦਾ, ਇੱਕ ਅੱਧਾ ਰਿਜ਼ਲਟ ਨਾਲ ਲਿਆਈਦਾ ਹੁੰਦਾ।
ਆਹ ਕਾਲੀ ਬੱਕਰੀ। ਰਿਜ਼ਲਟ ਬਸ ਪੱਠਾਂ ਅਸੀਂ ਘਰੇ ਛੱਡਿਆ ਜੀ, ਬੱਕਰੇ ਦੇ ਤੇ ਬਸ ਜਿਹਦੇ ਮੇਮਣੇ ਸੀਗੇ ਜੀ।
ਹਾਂ, ਆ ਬੱਕਰੀ ਤੇ ਮੁੱਲ ਲੱਗਿਆ ਕੁਛ ਇਹ ਤੇ? ਚਿੱਟੀ ਦਿਖਾਈਏ ਉਹ ਤੇ।
ਨਹੀਂ, ਇਹ ਤੇ ਹੈ ਇਹ ਤੇ ਨਾ, ਇਹ ਤੇ ਨਹੀਂ ਲੱਗਿਆ ਕੁਛ ਜੀ,
ਕਿਹੜੀ ਤੇ ਲੱਗਿਆ ਫਿਰ?
ਇਹ ਤੇ ਲੱਗਿਆ ਸੀਗਾ ਜੀ।
ਅੱਛਾ, ਕੀ ਮੰਗਿਆ ਸੀ, ਕੀ ਲੱਗਿਆ ਸੀ?
ਇਹਦਾ ਕਿੰਨਾ ਮੰਗਿਆ ਸੀ ਆਪਾਂ ਓਏ? ਇਹ 55,000 ਰੁਪਇਆ ਲੱਗਿਆ ਜੀ, ਡੇਢ ਮੁੱਲ ਕਰਦੇ ਜੀ।
ਅੱਛਾ, 1.5 ਲੱਖ, 55 ਉਰੇ ਲਾ ਕੇ ਗਿਆ।
ਹਾਂਜੀ ਹਾਂਜੀ, ਇੱਥੇ ਹੀ ਲਾਇਆ ਸੀ, ਉਰੀ ਫਿਰਦੇ ਆ ਜੀ, ਆਏ ਆ ਬਾਹਰੋਂ ਬੰਦੇ।
ਕੌਣ ਲਾ ਗਿਆ ਬਾਈ? ਪੱਕੀ ਗੱਲ ਆ?
ਪੱਕੀ ਗੱਲ ਹੈ ਜੀ।
ਕਿੰਨੇ ਮਹੀਨੇ ਦੀ ਗੱਭਣ ਕਹਿ ਕੇ ਦਿੱਤੀ?
ਇਹ 3 ਦੀ ਹੈ ਜੀ।
ਅੱਛਾ, ਕਮਾਲ ਹੋ ਗਈ ਯਾਰ, 55,000।
ਹਾਂਜੀ,
ਦੰਦਾਂ ਦੀ ਕਿਵੇਂ ਰੱਖੀ ਹੈ?
ਇਹ ਮਿੱਟੀ ਦਵਾਈ ਹੋਈ ਹੈ ਪਿੰਡਰਾਂ ਵਾਲੇ ਤੋਂ ਜੀ,
ਅੱਛਾ,
ਨਵੀਂ ਆ।
ਓਕੇ।
ਹਾਂਜੀ,
ਯਾਨੀ ਇਹ ਬੱਕਰੇ ਤੋਂ ਨਹੀਂ ਲੱਗੀ ਹੋਗੀ?
ਨਾ ਇਹ ਤੋਂ ਹੀ ਲੱਗੀ ਹੈ, ਸਾਡੇ ਕੋਲ ਆ ਕੇ ਕ੍ਰਾਸ ਹੋਈ ਹੈ ਜੀ।
ਅੱਛਾ ਅੱਛਾ, ਮੱਟੀ ਤੋਂ ਲਈ ਸੀ।
ਹਾਂਜੀ,
ਓਕੇ, ਮੱਟੀ ਭਿੰਡਰਾਂ ਵਾਲੇ ਤੋਂ ਲਈ ਸੀ ਤੇ ਇੱਥੇ ਆ ਕੇ ਲੱਗੀ ਇਹਨਾਂ ਕੋਲੇ।
ਇਹ ਤੇ ਇਹ ਤੋਂ ਕ੍ਰਾਸ ਕਰਾਈ ਹੈ ਜੀ।
ਹੁਣ ਤਾਂ ਦੁੱਧ ਦਿੰਦੀ ਹੋਊ ਨਾ?
ਦੁੱਧ ਦਾ ਥੋੜਾ ਘਣਾ ਹੀ ਹੁਣ ਤਾਂ ਸੁਕਾ ਗਈ ਜੀ।
ਅੱਛਾ, ਤੇ ਉਹ ਵੀ ਦਿਖਾ ਦੇ ਬਾਈ ਬਣ ਕੇ।
ਹਾਂਜੀ,
55,000 ਲਾ ਕੇ। 55,000 ਤੋਂ ਵੱਧ ਚਾਹੀਦੇ ਸੀਗੇ।
ਵੱਧ ਹੀ ਵੇਚਾਂਗੇ ਹੁਣ ਤਾਂ ਜੀ, ਨਹੀਂ ਰੱਖ ਲਾਂਗੇ ਫਿਰ ਸੂਏ ਲੈ ਲਾਂਗੇ ਇੱਕ ਦੋ।
ਅੱਛਾ
ਬੱਕਰੀਆਂ ਸਾਡੇ ਕੋਲ ਇਹ 5-7 ਬਣੀਆਂ ਹਜੇ ਮਾਲ 'ਚ ਚੰਗੀਆਂ ਜੀ।
ਅੱਛਾ,
ਹਜੇ ਬੱਕਰੀਆਂ ਦੂਜੀਆਂ ਤੁਸੀਂ ਦੇਖ ਲਓ ਦਰਮਿਆਨੀਆਂ ਹੀ ਜੀ।
ਦਰਮਿਆਨੀਆਂ ਨੇ ਨਾ।
ਹਾਂ, ਆਹ 5-7 ਬੱਕਰੀਆਂ ਵੱਡੀਆਂ ਜੀ।
ਘਰੇ ਤਾਂ ਹੋਰ ਵੀ ਵਧੀਆ ਹੋਣਗੀਆਂ ਫਿਰ।
ਨਾ ਬਸ ਇਹਦੇ ਨਾਲ ਦੀਆਂ ਹੀ ਜੀ। ਹਾਂ, ਦਰਮਿਆਨੀਆਂ ਹੀ ਆ ਹਜੇ ਜੀ, ਕੋਈ ਐਵੇਂ ਤੁਹਾਨੂੰ ਐ ਨਹੀਂ ਕਹਿੰਦੇ ਵੀ ਆਹ ਇੱਕ ਦੋ ਬੱਕਰੀਆਂ ਸਾਡੇ ਸਾਰੀਆਂ ਟੌਪ ਦੀਆਂ ਚੋਂ ਆਹੀ ਆ ਗਈਆਂ ਬਸ ਜੀ।
ਆਹੋ, ਠੀਕ ਹੈ ਜੀ। ਬਾਹਲਾ ਵੱਡਾ ਫੜਮ ਨਹੀਂ। ਓਕੇ, ਤੇ ਇਹਦਾ ਕੀ ਮੰਗਿਆ ਸੀ ਬਈ?
ਘਰੇ ਦਾ ਇਹ ਤੋਂ ਦਰਮਿਆਨੀ ਹੀ ਜੀ। ਕਿਹੜੀ ਦਾ ਜੀ?
ਇਹਦਾ ਵੀ 55 ਹੀ ਮੰਗਿਆ ਜੀ।
ਇਹਦਾ 55 ਮੰਗਿਆ।
ਇਹਦਾ 55 ਮੰਗਿਆ ਜੀ।
ਇਹ ਗੱਬਣ?
ਗੱਭਣ ਹੈ ਜੀ, ਗਾਰੰਟੀ ਨਾਲ ਗੱਭਣਾ ਬੱਕਰੀਆਂ ਸਾਰੀਆਂ ਜੀ।
ਅੱਛਾ,
ਇੱਕੇ ਦਿਨ ਹੀ ਗੱਭਣਾ ਹੋਈਆਂ ਤਾਂ ਉਹ 3 ਦਿਨਾਂ 'ਚ ਹੀ ਹੋ ਗਈਆਂ ਸਾਰੀਆਂ ਜੀ।
ਇਹ ਤੇ ਤਾਂ ਨਹੀਂ ਲੱਗਿਆ ਫਿਰ?
ਬੱਕਰੇ ਦੋ ਸੀ ਸਾਡੇ ਕੋਲ, ਨਾ ਇਹ ਤੇ ਨਹੀਂ ਲੱਗਿਆ ਕੁਛ ਜੀ।
ਠੀਕ ਹੈ। ਤੇ ਆਹ ਡੱਬੀ ਬਾਈ, ਇਹ ਤਾਂ ਵਧੀਆ ਦਿਸਦੀ ਹੈ ਗੱਬਣ।
ਡੱਬੀ ਵੀ ਗੱਭਣ ਹੈ ਜੀ। ਇਹ ਵੱਧ ਟਾਈਮ ਦੀ ਹੈ ਜੀ, ਇਹ ਤਾਂ 4 ਦਿਨ ਏਡੀ ਲੱਗ ਗਈ।
4। ਹਾਈਟ ਕਿੰਨੀ ਕੁ ਹੋਊਗੀ ਇਹਦੀ?
ਹਾਈਟ ਦੇਖ ਲਓ ਜੀ, ਹੋਊਗੀ ਹਾਈਟ 40 ਤੋਂ ਤਾਂ ਬਾਹਰ ਹੀ ਹੋਊ ਮੈਨੂੰ ਲੱਗਦਾ ਜੀ।
39 40 ਦੇ ਨੇੜੇ ਹੋਊਗੀ ਨਾ।
ਹਾਂ, 39 40 ਦੀ ਹਾਈਟ ਹੈ ਜੀ।
ਇੱਧਰ ਕੱਢੇਗਾ ਮਾੜਾ ਜਿਹਾ। 39 40 ਤੇ ਗੇਟ ਤਾਂ ਹੈਗੀ ਆ ਹਾਈਟ ਚੀਜ਼।
ਬਾਕੀ ਅਸੀਂ ਤਾਂ ਅੱਜ ਸ਼ੌਂਕ ਕਰਨ ਹੀ ਆਏ ਆ ਜੀ।
ਅੱਛਾ, ਵੇਚਣ ਨਹੀਂ ਆਏ।
ਹਾਂ ਬਸ, ਹਾਂਜੀ, ਦੇਖਣ ਹੀ ਆਏ ਸੀ ਵੀ ਮੰਡੀ ਮੁੱਲਾਂਪੁਰ ਕਿਹੋ ਜਿਹੀ ਲੱਗਦੀ ਹੈ, ਪਹਿਲੀ ਵਾਰ ਹੀ ਆਏ।
ਠੀਕ ਹੈ, ਚਲੋ ਆ ਕੇ ਪਤਾ ਲੱਗ ਜਾਂਦਾ ਨਾ ਬਈ ਗੱਲਬਾਤ ਕੀ ਹੈਗੀ।
ਹਾਂਜੀ।
ਇਹਦਾ ਮੰਗਿਆ ਸੀ ਕੁਛ?
ਇਹਦਾ ਭਾਅ ਬਾਈ
ਇਹਦਾ 1,10,000 ਹੈ। ਠੀਕ ਹੈ, ਦੰਦਾਂ ਦੀ ਇਹ ਵੀ ਠੀਕ ਹੈ। ਪਹਿਲਾ ਰਿਜ਼ਲਟ ਕਿਸ ਤਰ੍ਹਾਂ ਦਾ ਆ ਜਾਨਵਰਾਂ ਦੇ ਜਿਹੜੇ ਤੁਸੀਂ ਦਿਖਾਈ ਜਾਂਦੇ ਹੋਗੇ?
ਨਵੀਂ ਹੈ, ਨਵੀਂ ਹੈ। ਰਿਜ਼ਲਟ ਤਾਂ ਤੁਹਾਨੂੰ ਮੈਂ ਉਹ ਭੇਜ ਦੂੰਗਾ ਜੀ, ਟੌਪ ਦੀਆਂ ਪੱਠੇ ਆਈਆਂ ਜੀ, ਮੈਂ ਕਿਹਾ ਸਿਰੇ ਹੀ।
ਨਹੀਂ, ਇਹਨਾਂ ਦਾ ਵਧੀਆ ਆਇਆ ਹੋਊਗਾ ਇਹਨਾਂ ਦੀਆਂ।
ਹਾਂਜੀ
ਠੀਕ ਹੈ, ਚਲੋ ਚੰਗੀ ਗੱਲ ਆ ਬਾਈ, ਟੌਪ ਦੀਆਂ ਹੋਣੀਆਂ ਚਾਹੀਦੀਆਂ ਨੇ। ਬਾਕੀ
ਹਾਂਜੀ, ਆਪਾਂ ਤੁਹਾਨੂੰ ਵੀਡੀਓ ਭੇਜ ਦਿਆਂਗੇ, ਫੋਟੋਆਂ ਖਿੱਚ ਕੇ ਭੇਜ ਦਿਆਂਗੇ, ਕੋਈ ਚੱਕਰ ਨਹੀਂ ਜੀ।
ਕੋਈ ਗੱਲ ਨਹੀਂ ਬਾਈ। ਲੈ ਵੀ ਬਹੁਤ ਸੋਹਣੀਆਂ ਚੀਜ਼ਾਂ ਦਿਖਾਈਆਂ ਨੇ ਬਾਈ ਨੇ। ਤੇ ਇਹ ਆ ਬਾਈ,
ਇਹ ਵੀ ਆਪਣੀ ਹੋਈ ਹੈ ਜੀ।
ਇਹ ਦਿਖਾਉਣ ਦੇ ਲਈ ਲਿਆਂਦੇ ਨੇ ਬਾਈ, ਮੈਨੂੰ ਲੱਗੇ ਸੋਹਣੇ, ਮੈਂ ਕਿਹਾ ਚੱਲ ਮੈਂ ਤੁਹਾਨੂੰ ਦਿਖਾ ਦੇਣਾ।
ਹਾਂਜੀ, ਪੱਠਾਂ ਬਹੁਤ ਸੋਹਣੀਆਂ ਆਈਆਂ ਇਹਨਾਂ ਦੀਆਂ ਘਰੇ ਜੀ।
ਅਸੀਂ ਇਹ ਆਏ ਸੀ ਵੀ ਜੇ ਵਿਕ ਗਈ ਤਾਂ ਵੇਚ ਵੀ ਦੇਵਾਂਗੇ, ਹਾਂ ਨਾ ਵਿਕੀ ਤਾਂ ਵਾਪਸ ਲਈ ਜਾਣੀ ਹੋਊਗੀ ਨਾ।
ਹਾਂ ਵਾ, ਜੇ ਕੋਈ ਚੰਗੇ ਭਾਅ ਆ ਗਿਆ ਦੇ ਦਿਆਂਗੇ ਜੀ। ਹਾਂਜੀ,
ਠੀਕ ਹੈ, ਚੰਗਾ ਬਾਈ, ਬਹੁਤ ਵਧੀਆ ਲੱਗਿਆ ਮਿਲ ਕੇ, ਧੰਨਵਾਦ, ਜਿਉਂਦੇ ਰਹੋ।
ਠੀਕ ਹੈ ਜੀ, ਧੰਨਵਾਦ ਜੀ। ਓਕੇ ਓਕੇ।
ਹੋਰ ਕੰਮ ਕਾਜ ਵੀ ਹੈਗਾ ਨਾਲ ਕੁਛ?
ਕੰਮ ਕਾਜ ਤਾਂ ਖੇਤੀਬਾੜੀ ਹੈ ਜੀ।
ਖੇਤੀਬਾੜੀ ਦੇ ਨਾਲ ਕਰ ਦੋਗੇ?
ਹਾਂਜੀ ਹਾਂਜੀ, ਖੇਤੀਬਾੜੀ ਬਸ ਹੈਗਾ, ਉਹ ਮੁੰਡੇ ਕੋਲ 20-22 ਕਿੱਲੇ, ਸਾਡੇ ਕੋਲ 5-7 ਕਿੱਲੇ ਜੀ।
ਕਿੰਨੀ ਖੇਤੀਬਾੜੀ? ਠੀਕ ਹੈ, 5-6 ਕਿੱਲੇ ਵਾਲੇ, ਯਾਨੀ ਕਿ ਤੰਗ ਤਾਂ ਨਹੀਂ ਹੁੰਦੇ ਉਹ 'ਚ?
5-5, 6-6 ਕਿੱਲੇ ਤਿੰਨੇ ਚਾਰੇ ਕਰਦੇ ਆ। ਨਾ ਨਾ, ਕੋਈ ਚੱਕਰ ਨਹੀਂ।
ਤੰਗ ਤਾਂ ਹੁੰਦੇ ਹੀ ਹੋਵੋਗੇ ਯਾਰ ਇੰਨੇ ਜਿਵੇਂ।
ਤੰਗ ਤਾਂ ਅਸੀਂ ਪਹਿਲਾਂ ਥੋੜ੍ਹਾ ਜਿਹਾ ਫਰਲੋ ਤੇ ਸੀਗੇ ਜੀ, ਥੋੜ੍ਹਾ ਗਲਤ ਕੰਮਾਂ 'ਚ ਪੈ ਗਏ ਸੀ।
ਅੱਛਾ ਠੀਕ ਹੈ, ਹੁਣ ਸੈੱਟ ਆ ਗੱਲਬਾਤ, ਯਾਨੀ ਕਿ ਹੁਣ ਇਹ ਇਹਨਾਂ ਤੋਂ ਸੈੱਟ ਹੋ ਨਹੀਂ, ਗਲਤ ਹੋ ਗਏ ਸੀ ਕੰਮ।
ਹੂੰ ਹਾਂ, ਹੁਣ ਸੈੱਟ ਹੈ ਜੀ। ਇਹਨਾਂ ਨੇ ਕਰਿਆ ਸੈੱਟ ਜੀ, ਬੱਕਰੀਆਂ ਜਾ ਕੇ ਸੈੱਟ ਹੋਏ ਜੀ।
ਚਲੋ
ਹਾਂਜੀ, ਨਹੀਂ ਤਾਂ ਮੰਡੀਰ ਨਾਲ ਰਲਣ ਲੱਗ ਗਏ ਸੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਚੱਲਦਾ ਜੀ।
ਵੀ ਔਖਾ ਹੋ ਜਾਣਾ ਜੀ ਕੰਮ, ਸਹੀ ਗੱਲ।
ਹਾਂਜੀ,
ਠੀਕ ਹੈ ਬਾਈ, ਧੰਨਵਾਦ।
ਧੰਨਵਾਦ।